ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜਾਂਦੇ ਜਾਂਦੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਰੱਖਿਆ ਕਰੋ। ਤੁਹਾਡੇ ਲਾਈਕ ਤੇ ਕਮੈਂਟ ਨਾਲ ਮੈਨੂੰ ਬੜਾ ਹੌਸਲਾ ਮਿਲਦਾ। ਬਚਿੱਤਰ ਸਿੰਘ ਇੱਕ ਪਿੰਡ ਦੇ ਵਿੱਚ ਰਹਿ ਰਿਹਾ। ਬਚਿੱਤਰ ਸਿੰਘ ਦੇ ਇੱਕੋ ਹੀ ਲੜਕਾ। ਬਚਿੱਤਰ ਸਿੰਘ ਦਾ ਲੜਕਾ ਜਿਹੜਾ ਉਹ ਪਲੱਸ 2 ਕਰਦਾ। ਪਲੱਸ 2 ਕਰਦੇ ਹੋਏ ਉਹ ਗਲਤ ਸੰਗਤ ਦੇ ਵਿੱਚ ਪੈ ਜਾਂਦਾ। ਉਹ ਨਸ਼ੇ ਕਰਨ ਲੱਗ ਜਾਂਦਾ। ਨਸ਼ੇ ਕਰਦਾ ਕਰਦਾ ਉਹ ਹੌਲੀ ਹੌਲੀ ਨਸ਼ਾ ਵੇਚਣ ਵੀ ਲੱਗ ਜਾਂਦਾ। ਬਚਿੱਤਰ ਸਿੰਘ ਨੂੰ ਇਸ ਗੱਲ ਦਾ ਬੜਾ ਦੁੱਖ ਲੱਗਦਾ। ਉਹ ਸੋਚਦਾ ਵੀ ਦੇਖ, ਇੱਕ ਪੁੱਤਰ ਸੀ, ਵੀ ਐਂ ਤਾਂ ਫਿਰ ਨਾ ਤਾਂ ਇਹਦਾ ਵਿਆਹ ਹੋਣਾ, ਵੀ ਇਹ ਤਾਂ ਮਾੜੇ ਕੰਮਾਂ 'ਚ ਪੈ ਗਿਆ। ਚੱਲ ਹੌਲੀ ਹੌਲੀ ਬਚਿੱਤਰ ਸਿੰਘ ਆਪਣੇ ਪੁੱਤਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਸਮਝਦਾ ਨਹੀਂ। ਤੇ ਬਚਿੱਤਰ ਸਿੰਘ ਆਪਣੇ ਪੁੱਤਰ ਨੂੰ ਕਹਿੰਦਾ ਕਿ ਐਂ ਤਾਂ ਫਿਰ ਠੀਕ ਨਹੀਂ, ਕਿਉਂਕਿ ਰਿਸ਼ਤੇ ਜਿਹੜੇ ਵੀ ਆਉਂਦੇ ਸੀ ਉਹ ਭਾਨੀ ਵੱਜ ਜਾਂਦੀ ਸੀ। ਹੁਣ ਪਿੰਡ ਦੇ ਵਿੱਚੋਂ ਜਦੋਂ ਕੋਈ ਪੁੱਛ ਪੜਤਾਲ ਕਰਦਾ ਸੀ ਤੇ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਸੀ, ਭਈ ਮੁੰਡਾ ਤਾਂ ਨਸ਼ੇ ਕਰਦਾ। ਬਚਿੱਤਰ ਸਿੰਘ ਨੇ ਆਪਣੇ ਨਾ ਮੁੰਡੇ ਨੂੰ ਇੱਕ ਗੱਲ ਸਮਝਾਈ। ਅਸਲ ਦੇ ਵਿੱਚ ਬਚਿੱਤਰ ਸਿੰਘ ਕਾਫੀ ਚੁਸਤ ਚਲਾਕ ਬੰਦਾ ਸੀ। ਉਹਦੀ ਬਹਿਣੀ ਉੱਠਣੀ ਵਾਹਵਾ ਬੰਦਿਆਂ ਨਾਲ ਸੀ। ਉਹ ਬਾਹਰ ਅੰਦਰ ਜਾਂਦਾ ਹੀ ਰਹਿੰਦਾ ਸੀ। ਜਦੋਂ ਬੰਦਾ ਸਮਾਜ ਦੇ ਵਿੱਚ ਵੱਧ ਵਿਚਰਦਾ ਤਾਂ ਉਹ ਚਲਾਕੀਆਂ ਚਲੂਕੀਆਂ ਜਿਹੜੀਆਂ ਸਿੱਖ ਜਾਂਦਾ, ਸ਼ਾਤਰ ਹੋ ਜਾਂਦਾ। ਚਲੋ ਬਚਿੱਤਰ ਸਿੰਘ ਵੀ ਥੋੜ੍ਹਾ ਸ਼ਾਤਰ ਦਿਮਾਗ ਦਾ ਸੀ। ਉਹ ਆਪਣੇ ਪੁੱਤਰ ਨੂੰ ਕਹਿੰਦਾ ਵੀ ਠੀਕ ਹੈ, ਮੈਨੂੰ ਪਤਾ ਵੀ ਤੂੰ ਨਸ਼ੇ ਕਰਦਾ ਤੇ ਤੂੰ ਨਸ਼ਾ ਵੇਚਦਾ ਵੀ ਆ। ਹੁਣ ਮੈਂ ਨਹੀਂ ਹੈ ਨਾ ਚਾਹੁੰਦਾ ਕਿ ਪਿੰਡ ਦੇ ਵਿੱਚ ਤੇਰੇ ਨਸ਼ੇ ਵੇਚਣ ਵਾਲੀ ਗੱਲ ਪਤਾ ਲੱਗੇ, ਵੀ ਤੇਰਾ ਰਿਸ਼ਤਾ ਪਹਿਲਾਂ ਹੀ ਨਹੀਂ ਹੋ ਰਿਹਾ। ਤੂੰ ਐਂ ਕਰ, ਜੇ ਤੂੰ ਕਰਨਾ ਕੰਮ ਜੋ ਮਰਜ਼ੀ ਕਰ, ਪਰ ਤੂੰ ਮੇਰੀ ਇੱਕ ਗੱਲ ਮੰਨੇਗਾ? ਉਹਦਾ ਪੁੱਤਰ ਕਹਿੰਦਾ ਠੀਕ ਆ। ਉਹਨੂੰ ਕਹਿੰਦਾ ਵੀ ਤੂੰ ਕੁਝ ਸਮੇਂ ਲਈ ਪਿੰਡੋਂ ਚਲਿਆ ਜਾ। ਉਹ ਕਹਿੰਦਾ ਮੈਂ ਰਹੂੰ ਕਿੱਥੇ? ਉਹ ਕਹਿੰਦਾ ਤੂੰ ਕਿਤੇ ਵੀ ਰਹਿ, ਪਰ ਪਿੰਡ 'ਚ ਨਾ ਆਈਂ। ਚਲੋ ਭਾਈ, ਉਹ ਨਾ 3 ਕੁ ਮਹੀਨਿਆਂ ਵਾਸਤੇ ਆਪਣੇ ਪੁੱਤਰ ਨੂੰ ਗਾਇਬ ਕਰ ਦਿੰਦਾ ਤੇ ਆਪਣੇ ਜਿਹੜੇ ਜਾਣਕਾਰ ਹੁੰਦੇ ਆ ਉਹਨਾਂ ਨੂੰ ਇਹ ਗੱਲ ਕਹਿੰਦਾ ਵੀ ਮੇਰਾ ਪੁੱਤਰ ਤਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਮੈਂ ਛੱਡਿਆ, ਵੀ ਨਸ਼ਾ ਕਰਦਾ ਤਾਂ ਥੋੜ੍ਹਾ ਸੀ ਤੇ ਵੀ ਉਹ ਛੱਡਣਾ ਚਾਹੁੰਦਾ ਸੀ। ਚਲੋ ਭਾਈ, ਨਸ਼ਾ ਛੁਡਾਊ ਕੇਂਦਰ ਦਾ ਕਹਿ ਕੇ ਉਹਨੇ ਸਾਰਿਆਂ ਨੂੰ ਇਹ ਕਹਿਤਾ ਤੇ ਲੋਕ ਆ ਜਿਹੜੇ ਉਹ ਵੀ ਦੁਆਵਾਂ ਕਰਦੇ ਆ ਵੀ ਚੱਲ ਤੇਰਾ ਪੁੱਤਰ ਆ ਉਹ ਨਸ਼ਾ ਛੱਡ ਜੇ। ਤੇ ਉਹਨੂੰ ਜਦੋਂ 6 ਮਹੀਨੇ ਹੋ ਜਾਂਦੇ ਆ, 3 ਮਹੀਨੇ ਉਹ ਉਹਨੂੰ ਗਾਇਬ ਰੱਖਦਾ ਤੇ 6 ਮਹੀਨਿਆਂ ਬਾਅਦ ਬਚਿੱਤਰ ਸਿੰਘ ਆ ਜਿਹੜਾ ਉਹ ਆਪਦੇ ਘਰ ਵਾਲੀ ਨੂੰ ਆਂਢ ਗੁਆਂਢ ਦੇ ਵਿੱਚ ਲੱਡੂ ਵੰਡਣ ਭੇਜਦਾ ਤੇ ਲੋਕ ਪੁੱਛਦੇ ਆ ਵੀ ਤੁਸੀਂ ਕਾਹਦੇ ਲੱਡੂ ਵੰਡ ਰਹੇ ਹੋ, ਵੀ ਤੁਹਾਡਾ ਮੁੰਡਾ ਮੰਗ ਲਿਆ ਤੁਸੀਂ? ਉਹ ਕਹਿੰਦੇ ਵੀ ਨਹੀਂ, ਮੁੰਡਾ ਅਸੀਂ ਮੰਗਿਆ ਨਹੀਂ, ਸਾਡਾ ਮੁੰਡਾ ਏਅਰ ਫੋਰਸ ਦੇ ਵਿੱਚ ਭਰਤੀ ਹੋ ਗਿਆ। ਲੋਕ ਸੋਚਦੇ ਆ ਵੀ ਬੜਾ, ਉਹ ਕਹਿੰਦੇ ਵੀ ਕੀਤੀ ਤਾਂ ਤੁਹਾਡੇ ਮੁੰਡੇ ਨੇ ਪਲੱਸ 2 ਸੀ। ਉਹ ਕਹਿੰਦਾ ਵੀ ਨਹੀਂ ਨਹੀਂ, ਭਾਵੇਂ ਮੇਰਾ ਮੁੰਡਾ ਨਸ਼ੇ ਕਰਦਾ ਸੀ ਪਰ ਪੜ੍ਹਾਈ ਉਹਦੀ ਜਾਰੀ ਸੀ, ਗ੍ਰੈਜੂਏਸ਼ਨ ਉਹਨੇ ਕਰ ਲਈ ਸੀ ਤੇ ਸਾਨੂੰ ਕੋਈ ਬੰਦਾ ਵਧੀਆ ਮਿਲ ਗਿਆ ਸੰਨ 'ਚ, ਪੈਸੇ ਪੂਸੇ ਦੇ ਕੇ ਭਾਈ ਅਸੀਂ ਤਾਂ ਆਪਦਾ ਮੁੰਡਾ ਰਖਾ ਤਾ, ਕਿਉਂਕਿ ਸਾਡਾ ਮੁੰਡਾ ਨਸ਼ਿਆਂ 'ਚ ਪੈ ਗਿਆ ਸੀ, ਵੀ ਮੈਂ ਤਾਂ ਆਪਦੇ ਪੁੱਤਰ ਨੂੰ ਮਸਾਂ ਸੁਧਾਰਿਆ।
ਲੋਕ ਆ ਜਿਹੜੇ ਵਧਾਈਆਂ ਦਿੰਦੇ ਆ। ਲੋਕ ਕਹਿੰਦੇ ਆ ਵੀ ਬਚਿੱਤਰ ਸਿੰਘ ਜਿਹੜਾ ਹਨਾ ਆਸੇ-ਪਾਸੇ ਜਾਂਦਾ ਆਉਂਦਾ ਸੀ, ਵੀ ਇਹਦੀ ਜਾਣ ਪਹਿਚਾਣ ਕੰਮ ਕਰ ਗਈ, ਵੀ ਦੇਖ ਆਪਦਾ ਮੁੰਡਾ ਸੁਧਾਰ ਲਿਆ ਇਹਨੇ। ਲੋਕਾਂ ਨੂੰ ਖੁਸ਼ੀ ਵੀ ਹੁੰਦੀ ਆ। ਚਲੋ ਉਸ ਤੋਂ ਬਾਅਦ ਬਚਿੱਤਰ ਸਿੰਘ ਦੇ ਪੁੱਤਰ ਵਾਸਤੇ ਰਿਸ਼ਤੇ ਆ ਜਿਹੜੇ ਉਹ ਆਉਂਦੇ ਆ। ਬਚਿੱਤਰ ਸਿੰਘ ਨੂੰ ਰਿਸ਼ਤੇ ਦੀ ਦੱਸ ਪੈਂਦੀ ਆ। ਚਲੋ ਕੋਈ ਵੇਖਣ ਆਉਂਦਾ ਤੇ ਬਚਿੱਤਰ ਸਿੰਘ ਉਹਨਾਂ ਨੂੰ ਕਹਿੰਦਾ, ਕੁੜੀ ਵਾਲਿਆਂ ਨੂੰ, ਵੀ ਮੇਰਾ ਮੁੰਡਾ ਤਾਂ ਏਅਰ ਫੋਰਸ ਦੇ ਵਿੱਚ ਆ, ਹਜੇ ਛੁੱਟੀ ਨਹੀਂ ਮਿਲਦੀ। ਫੋਟੋ ਦਿਖਾ ਦਿੰਦਾ। ਹੁਣ ਸੋਹਣਾ ਸੁਨੱਖਾ ਸੀ ਬਚਿੱਤਰ ਸਿੰਘ ਦਾ ਮੁੰਡਾ, ਫੋਟੋ ਤੇ ਉਹਨਾਂ ਨੂੰ ਪਸੰਦ ਆ ਜਾਂਦਾ ਤੇ ਕੁੜੀ ਵਾਲੇ ਕਹਿ ਜਾਂਦੇ ਆ ਵੀ ਜਦੋਂ ਤੁਹਾਡਾ ਮੁੰਡਾ ਆਇਆ ਸਾਨੂੰ ਦੱਸ ਦਿਓ। ਚੱਲ ਇੱਕ ਮਹੀਨੇ ਬਾਅਦ ਬਚਿੱਤਰ ਸਿੰਘ ਆ ਜਿਹੜਾ ਉਹ ਵਿਚੋਲੇ ਨੂੰ ਕਹਿੰਦਾ ਵੀ ਕੁੜੀ ਵਾਲਿਆਂ ਨੂੰ ਭੇਜ ਦੇ, ਮੁੰਡਾ ਆਇਆ ਮੇਰਾ। ਤੇ ਬਚਿੱਤਰ ਸਿੰਘ ਦਾ ਮੁੰਡਾ ਆਪਦਾ ਬੈਗ ਲੈ ਕੇ ਆਉਂਦਾ, ਆਂਢ ਗੁਆਂਢ ਦੇ ਵਿੱਚ ਮਿਲਦਾ, ਬਹੁਤ ਸੋਹਣਾ ਉਹ ਹੋਇਆ ਪਿਆ ਹੁੰਦਾ, ਵਧੀਆ ਕੱਪੜੇ ਪਾਏ ਹੁੰਦੇ ਆ। ਸਾਰੇ ਚਲੋ ਉਹਨੂੰ ਭੱਜ ਭੱਜ ਮਿਲਦੇ ਆ ਤੇ ਕਹਿੰਦੇ ਆ ਵੀ ਚਲ ਵਧੀਆ ਹਨਾ ਵੀ ਤੈਨੂੰ ਸਰਕਾਰੀ ਨੌਕਰੀ ਮਿਲ ਗਈ। ਚਲੋ ਭਾਈ ਕੁੜੀ ਵਾਲੇ ਆਉਂਦੇ ਆ। ਕੁੜੀ ਦਾ ਨਾਮ ਪਰਨੀਤ ਹੁੰਦਾ। ਪਰਨੀਤ ਦੇ ਪਾਪਾ ਸੁਖਦੇਵ ਸਿੰਘ ਜਦੋਂ ਬਚਿੱਤਰ ਸਿੰਘ ਦੇ ਘਰ ਆਉਂਦੇ ਆ, ਬਚਿੱਤਰ ਸਿੰਘ ਦਾ ਪੁੱਤਰ ਜਿਹੜਾ ਉਹ ਵੇਖਦੇ ਆ ਤੇ ਉਹਨੂੰ ਪਸੰਦ ਆ ਜਾਂਦਾ। ਬਚਿੱਤਰ ਸਿੰਘ ਦੇ ਪੁੱਤਰ ਦਾ ਨਾਮ ਪ੍ਰਦੀਪ ਸਿੰਘ ਸੀ। ਪ੍ਰਦੀਪ ਜਿਹੜਾ ਸੋਹਣਾ ਸੁਨੱਖਾ ਗੱਭਰੂ ਹੈਗਾ ਸੀ ਤੇ ਸੁਖਦੇਵ ਸਿੰਘ ਨੂੰ ਆਪਣੀ ਧੀ ਵਾਸਤੇ ਪ੍ਰਦੀਪ ਆ ਜਿਹੜਾ ਪਸੰਦ ਆ ਜਾਂਦਾ। ਜਾ ਕੇ ਉਹ ਆਪਣੀ ਧੀ ਪ੍ਰਨੀਤ ਨੂੰ ਕਹਿੰਦਾ ਵੀ ਪ੍ਰਨੀਤ, ਤੇਰੇ ਤਾਂ ਕਰਮ ਖੁੱਲ੍ਹ ਗਏ ਧੀਏ, ਵੀ ਜ਼ਮੀਨ ਤਾਂ ਭਾਵੇਂ ਉਹਨਾਂ ਦੇ 2.5-3 ਕਿੱਲੇ ਆ, ਪਰ ਮੁੰਡਾ ਨੌਕਰੀ ਕਰਦਾ ਤੇ ਤੇਰੀ ਨਾ ਜ਼ਿੰਦਗੀ ਬਣ ਗਈ। ਚਲੋ ਉਹ ਮਾੜਾ ਮੋਟਾ ਪਿੰਡ ਦੇ ਵਿੱਚ ਪੁੱਛ ਪੜਤਾਲ ਕਰਦੇ ਆ ਤਾਂ ਲੋਕ ਇਹੀ ਕਹਿੰਦੇ ਆ ਵੀ ਹਾਂ ਭਾਈ, ਬਚਿੱਤਰ ਸਿੰਘ ਦਾ ਮੁੰਡਾ ਤਾਂ ਏਅਰ ਫੋਰਸ ਦੇ ਵਿੱਚ ਨੌਕਰੀ ਕਰਦਾ। ਚਲੋ ਭਾਈ ਰਿਸ਼ਤਾ ਹੋ ਜਾਂਦਾ, ਰਿਸ਼ਤੇ ਤੋਂ ਬਾਅਦ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਮਹੀਨਾ ਕੁ ਰਹਿੰਦਾ ਉਹ ਤੇ ਪ੍ਰਦੀਪ ਮਹੀਨੇ ਬਾਅਦ ਚਲਿਆ ਜਾਂਦਾ। ਆਪਦੇ ਘਰ ਵਾਲੀ ਨੂੰ ਕਹਿੰਦਾ ਵੀ ਮੈਂ ਤਾਂ ਚੱਲਿਆ, ਛੁੱਟੀ ਮੇਰੀ ਖਤਮ ਹੋ ਗਈ। ਚਲੋ ਭਾਈ ਉਹ ਉਹਨੂੰ ਕਹਿੰਦੀ ਆ ਵੀ ਮੇਰਾ ਤਾਂ ਤੇਰੇ ਬਿਨਾਂ ਜੀਅ ਨਹੀਂ ਲੱਗਣਾ। ਕਹਿੰਦਾ ਕੋਈ ਨਾ, ਮੈਂ ਛੇਤੀ ਗੇੜਾ ਮਾਰੂੰ। ਤੇ 3 ਕੁ ਮਹੀਨਿਆਂ ਬਾਅਦ ਪ੍ਰਦੀਪ ਫੇਰ ਆ ਜਾਂਦਾ, ਫੇਰ ਉਵੇਂ ਆਪਦਾ ਬੈਗ ਬੂਗ ਲੈ ਕੇ ਆਉਂਦਾ ਤੇ ਚਲੋ ਉਹ ਮਹੀਨਾ ਰਹਿੰਦਾ। ਇਸ ਮਹੀਨੇ ਦੌਰਾਨ ਜਿਹੜੀ ਪ੍ਰਨੀਤ ਆ ਉਹ ਪ੍ਰੈਗਨੈਂਟ ਹੋ ਜਾਂਦੀ ਆ ਤੇ ਪ੍ਰਦੀਪ ਫੇਰ ਚਲਿਆ ਜਾਂਦਾ। ਤੇ ਫਿਰ ਜਦੋਂ ਪ੍ਰਨੀਤ ਦੇ ਬੇਬੀ ਹੁੰਦਾ, ਬੇਟਾ ਹੁੰਦਾ, ਤਾਂ ਵੀ ਪ੍ਰਦੀਪ ਨਹੀਂ ਆਉਂਦਾ। ਉਹ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਮੇਰੇ ਤੋਂ ਆਇਆ ਨਹੀਂ ਜਾਣਾ, ਬੌਸ ਆ ਜਿਹੜਾ ਛੁੱਟੀ ਨਹੀਂ ਦਿੰਦਾ, ਕਿਉਂਕਿ ਪਹਿਲਾਂ ਮੈਂ ਜਲਦੀ ਛੁੱਟੀ ਲੈ ਲਈ ਸੀ, ਵੀ ਏਅਰ ਫੋਰਸ ਦੇ ਵਿੱਚ ਇੰਨੀ ਛੁੱਟੀ ਨਹੀਂ ਮਿਲਦੀ। ਚਲੋ ਜਦੋਂ ਪ੍ਰਦੀਪ ਦਾ ਬੇਟਾ 6 ਮਹੀਨਿਆਂ ਦਾ ਹੁੰਦਾ, ਉਹ ਫੇਰ ਆਉਂਦਾ, ਆਪਣੇ ਬੱਚੇ ਲਈ ਕਾਫੀ ਕੁਛ ਲੈ ਕੇ ਆਉਂਦਾ ਤੇ ਪ੍ਰਨੀਤ ਆ ਜਿਹੜੀ ਉਹ ਵੀ ਖੁਸ਼ ਹੁੰਦੀ ਆ। ਚਲੋ ਉਹ ਉਹਨੂੰ ਕਹਿੰਦੀ ਆ ਕਿ ਵੀ ਭਾਵੇਂ ਤੁਹਾਡੀ ਨੌਕਰੀ ਔਖੀ ਆ ਤੇ ਵੀ ਪਰ ਫਿਰ ਵੀ ਚਲੋ ਇਹ ਗੱਲ ਆ ਹਨਾ ਵੀ ਤੁਸੀਂ ਆਪਣੇ ਬੇਟੇ ਨੂੰ ਦੇਖਣ ਆਏ, ਕਿੰਨਾ ਕੁਛ ਲੈ ਕੇ ਆਏ ਹੋ, ਤੇ ਵੀ ਪਰ ਮੇਰਾ ਨਾ ਐਂ ਜੀਅ ਨਹੀਂ ਲੱਗਦਾ ਤੁਹਾਡੇ ਬਿਨਾਂ। ਉਹ ਕਹਿੰਦਾ ਵੀ ਮੇਰੀ ਨੌਕਰੀ ਕੋਈ ਬਾਹਲੀ ਨਹੀਂ, ਮੈਂ ਜ਼ਿਆਦਾ ਨੌਕਰੀ ਨਹੀਂ ਕਰੂੰਗਾ, ਥੋੜ੍ਹਾ ਟਾਈਮ ਹੀ ਨੌਕਰੀ ਕਰੂੰਗਾ, ਕੋਈ ਨਾ, ਬਸ ਆਪਾਂ ਪੈਸਾ ਪੂਸਾ ਬਣਾ ਲਈਏ। ਚਲੋ ਭਾਈ ਐਂ ਜੇ ਮਿੱਠੀਆਂ ਮੁੱਠੀਆਂ ਜਿਹੀਆਂ ਮਾਰਦਾ ਉਹਨੂੰ ਤੇ ਫਿਰ ਮੁੜ ਜਾਂਦਾ। ਤੇ 4 ਮਹੀਨਿਆਂ ਬਾਅਦ ਉਹ ਫਿਰ ਆਉਂਦਾ। ਜਦੋਂ ਫਿਰ 4 ਮਹੀਨਿਆਂ ਬਾਅਦ ਆਉਂਦਾ ਤੇ ਪ੍ਰਨੀਤ ਆ ਜਿਹੜੀ ਉਹ ਫਿਰ ਪ੍ਰੈਗਨੈਂਟ ਹੋ ਜਾਂਦੀ ਆ।
ਪਰ ਪ੍ਰਨੀਤ ਹੈ ਜਿਹੜੀ, ਹੁਣ ਉਹ ਐਂ ਸੋਚਣ ਲੱਗ ਗਈ ਸੀ ਵੀ ਮੇਰੇ ਘਰ ਵਾਲਾ ਏਅਰ ਫੋਰਸ ਦੇ ਵਿੱਚ ਲੱਗਿਆ ਤੇ ਉਹ ਪੈਸੇ ਪੂਸੇ ਮੈਨੂੰ ਭੇਜਦਾ ਹੀ ਨਹੀਂ। ਚੱਲ ਜਦੋਂ ਉਹਦਾ ਫੋਨ ਆਉਂਦਾ, ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਕਿ ਪ੍ਰਦੀਪ, ਹੁਣ ਆਪਣੇ ਬੱਚਾ ਹਨਾ, ਹੁਣ ਵੀ ਮੈਂ ਪ੍ਰੈਗਨੈਂਟ ਆ, ਵੀ ਭਾਵੇਂ ਚਲੋ ਮੈਂ ਕੁਛ ਤੁਹਾਨੂੰ ਇਸ ਤਰ੍ਹਾਂ ਨਹੀਂ ਕਹਿੰਦੀ ਵੀ ਮੈਨੂੰ ਇਸ ਘਰ ਦੇ ਵਿੱਚ ਕੋਈ ਤੰਗੀ ਆ, ਪਰ ਫਿਰ ਵੀ ਤੁਹਾਡੀ ਤਨਖਾਹ ਤਾਂ ਆਉਂਦੀ ਹੋਊ, ਵੀ ਤੁਸੀਂ ਮੈਨੂੰ ਅੱਡ ਵਰਤੋਂ ਲਈ ਕਦੇ ਕੋਈ ਪੈਸਾ ਨਹੀਂ ਦਿੱਤਾ, ਵੀ ਨਾ ਹੀ ਮੇਰੇ ਅਕਾਊਂਟ 'ਚ ਕੋਈ ਪੈਸਾ ਪਾਇਆ। ਤਾਂ ਉਹ ਕਹਿੰਦਾ ਵੀ ਕਮਲੀਏ, ਤੇਰੇ ਨਾਲੋਂ ਪੈਸਾ ਮੈਨੂੰ ਪਿਆਰਾ ਪਿਆਰਾ, ਵੀ ਮੈਂ ਤਾਂ ਪਾਪਾ ਦੇ ਅਕਾਊਂਟ 'ਚ ਪਾ ਦਿੰਦਾ, ਵੀ ਮੈਨੂੰ ਹੁਣ ਐਂ ਲੱਗਦਾ ਵੀ ਪਾਪਾ ਕਹਿਣਗੇ ਵੀ ਪਹਿਲਾਂ ਵੀ ਤਾਂ ਮੇਰੇ ਅਕਾਊਂਟ 'ਚ ਹੀ ਪਾਉਂਦਾ ਸੀ, ਵੀ ਹੁਣ ਖੌਰੇ ਵੀ ਮੇਰੇ ਤੇ ਯਕੀਨ ਨਹੀਂ ਰਿਹਾ, ਵੀ ਤੂੰ ਬੇਝਿਜਕ ਪਾਪੇ ਤੋਂ ਮੰਗ ਲਿਆ ਕਰ ਜਿੰਨੇ ਪੈਸਿਆਂ ਦੀ ਲੋੜ ਹੁੰਦੀ ਆ। ਉਹ ਕਹਿੰਦੀ ਪੈਸੇ ਤਾਂ ਮੈਂ ਕੀ ਕਰਨੇ ਆ, ਵੈਸੇ ਹੀ ਚਲੋ ਮਾਣ ਹੀ ਹੁੰਦਾ। ਉਹ ਕਹਿੰਦਾ ਚੱਲ ਕੋਈ ਨਾ, ਜਦੋਂ ਮੈਂ ਹੁਣ ਆਇਆ ਨਾ, ਮੈਂ ਤੇਰਾ ਅਕਾਊਂਟ ਖੁਲਵਾ ਜੂੰਗਾ, ਤੇਰੇ ਅਕਾਊਂਟ 'ਚ ਪਾ ਦਿਆ ਕਰੂੰ। ਚੱਲ ਉਹਨੂੰ ਐਂ ਵੜਿਆ ਜੇ ਲੈਂਦਾ ਤੇ ਚੱਲ 4 ਕੁ ਮਹੀਨਿਆਂ ਬਾਅਦ ਉਹ ਆਉਂਦਾ ਤੇ ਉਦੋਂ ਨਾ ਉਹ ਪ੍ਰੈਗਨੈਂਟ ਹੁੰਦੀ ਆ, ਉਹਨੂੰ 6ਵਾਂ 7ਵਾਂ ਮਹੀਨਾ ਹੁੰਦਾ ਪ੍ਰਨੀਤ ਨੂੰ। ਚੱਲ ਜਦੋਂ ਉਹ ਆਉਂਦਾ, ਆਪਣਾ ਜੋ ਬੈਗ ਲੈ ਕੇ ਆਉਂਦਾ, ਉਹਦੇ ਬੈਗ ਨੂੰ ਟਰੰਕ ਲੈ ਕੇ ਆਉਂਦਾ ਹੁੰਦਾ ਸੀ ਜਿਵੇਂ ਫੌਜੀਆਂ ਕੋਲ ਹੁੰਦੇ ਆ, ਤੇ ਉਹਨੂੰ ਨਾ ਉਹ ਲੋਕ ਲਾ ਕੇ ਰੱਖਦਾ ਸੀ। ਤੇ ਇਸ ਵਾਰ ਜਦੋਂ ਪ੍ਰਦੀਪ ਨੇ ਲੋਕ ਲਾ ਕੇ ਆਪਣੇ ਉਹਦੀ ਚਾਬੀ ਡਰੋਅਰ ਦੇ ਵਿੱਚ ਰੱਖਤੀ, ਤੇ ਚਲੋ ਜਦੋਂ ਪ੍ਰਨੀਤ ਕੁਛ ਕੱਢਣ ਲੱਗੀ ਡਰੋਅਰ ਚੋਂ ਤੇ ਉਹਨੂੰ ਚਾਬੀ ਦਿਸ ਗਈ। ਉਹ ਸੋਚਦੀ ਹੈ ਵੀ ਆਹ ਚਾਬੀ ਕਾਹਦੀ ਆ, ਵੀ ਮੈਂ ਤਾਂ ਰੱਖੀ ਨਹੀਂ। ਫਿਰ ਉਹਦੇ ਯਾਦ ਆਉਂਦਾ ਵੀ ਇਹ ਤਾਂ ਪ੍ਰਦੀਪ ਦੇ ਟਰੰਕ ਦੀ ਆ। ਉਹ ਸੋਚਦੀ ਆ ਵੀ ਚਲ ਉਹਦੀ ਨਾ ਕੋਈ ਕੱਪੜੇ ਕੁੱਪੜੇ ਕਈ ਵਾਰੀ ਧੋਣ ਵਾਲੇ ਹੁੰਦੇ ਆ, ਤੇ ਉਹ ਨਾ ਟਰੰਕ ਖੋਲ੍ਹ ਲੈਂਦੀ ਆ। ਟਰੰਕ ਖੋਲ੍ਹਦੀ ਆ ਤੇ ਉਹਦੀਆਂ ਅੱਖਾਂ ਅੱਡੀਆਂ ਰਹਿ ਜਾਂਦੀਆਂ, ਕਿਉਂਕਿ ਉਹਦੇ 'ਚ 1 ਕਿੱਲੋ ਫੀਮ ਹੁੰਦੀ ਆ। ਤੇ ਉਹ ਵੇਖਦੀ ਆ ਪਹਿਲਾਂ ਤਾਂ, ਜਦੋਂ ਸਮੈਲ ਜਿਹੀ ਲੈ ਕੇ ਵੇਖਦੀ ਆ, ਉਹਨੂੰ ਸ਼ੱਕ ਹੁੰਦਾ ਵੀ ਫੀਮ ਲੱਗਦੀ ਆ, ਵੇਖੀ ਤਾਂ ਉਹਨੇ ਕਦੇ ਹੈ ਨਹੀਂ ਸੀ। ਚਲੋ ਆਪਣੇ ਘਰ ਵਾਲੇ ਨੂੰ ਫੋਨ ਕਰਦੀ ਆ ਕਿ ਛੇਤੀ ਘਰ ਆਓ, ਤੇ ਉਹ ਆ ਕੇ ਜਦੋਂ ਆਉਂਦਾ ਤੇ ਉਹਨੂੰ ਕਹਿੰਦੀ ਵੀ ਆਹ ਕੀ ਆ, ਵੀ ਤੁਸੀਂ ਤਾਂ ਕਹਿੰਦੇ ਹੋ ਮੈਂ ਜੋਬ ਕਰਦਾ, ਵੀ ਆਹ ਕੀ ਤੁਸੀਂ ਕਰਦੇ ਹੋ? ਉਹ ਕਹਿੰਦਾ ਓਹੋ ਕਮਲੀਏ, ਵੀ ਤੂੰ ਕਿਉਂ ਫਿਕਰ ਕਰਦੀ ਆ, ਕਰਦਾ ਤਾਂ ਮੈਂ ਜੋਬ ਹੀ ਆ, ਇੰਨਾ ਕੁ ਕੁਛ ਤਾਂ ਚੱਲਦਾ ਹੀ ਆ, ਵੀ ਇਹ ਨਾ ਇੱਥੇ ਵੀ ਏਅਰ ਫੋਰਸ ਦੇ ਵਿੱਚ ਜਾਂ ਕੋਈ ਹੋਰ ਫੌਜ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਹੀ ਆ ਮਾੜੀਆਂ ਮੋਟੀਆਂ, ਵੀ ਆਪਣੇ ਹੁਣ ਕਿੰਨੇ ਆ ਜਾਣ ਪਛਾਣ ਵਾਲੇ, ਕਿਸੇ ਨੂੰ ਕਿੰਨੀ ਚਾਹੀਦੀ ਹੁੰਦੀ ਆ, ਕਿਸੇ ਨੂੰ ਕਿੰਨੀ, ਵੀ ਹੁਣ ਇਕੱਲੀ ਨੌਕਰੀ ਨਾਲ ਥੋੜ੍ਹੀ ਸਰਦਾ, ਵੀ ਕਦੇ ਕਦਾਈ ਮਾੜਾ ਮੋਟਾ ਕਰ ਦੇਈਦਾ। ਉਹ ਕਹਿੰਦੀ ਵੀ ਇਹ ਤਾਂ ਗਲਤ ਆ, ਵੀ ਜੇ ਤੁਸੀਂ ਫੜੇ ਗਏ ਤੇ ਵੀ ਨੌਕਰੀ ਹੈ ਜਿਹੜੀ ਉਹ ਵੀ ਜਾਊਗੀ। ਉਹ ਕਹਿੰਦਾ ਵੀ ਤੂੰ ਮੈਨੂੰ ਸਿਖਾ ਨਾ, ਕੋਈ ਨਾ ਤੂੰ ਆਪਣਾ ਕੰਮ ਕਰ, ਵੈਸੇ ਵੀ ਤੈਨੂੰ ਕਿਹਨੇ ਕਿਹਾ ਸੀ ਮੇਰਾ ਟਰੰਕ ਫਰੋਲਣ ਨੂੰ। ਚੱਲ ਭਈ ਉਹ ਨਾ ਫਿਕਰਮੰਦ ਜਿਹੀ ਹੋ ਜਾਂਦੀ ਆ। ਫਿਰ ਉਹ ਸੋਚਦੀ ਆ ਵੀ ਉਹਦੇ ਆਏ ਆ ਹਨਾ, ਕਦੇ ਕਈ ਇੰਨੇ ਵਾਰ ਤਾਂ ਆਏ ਆ ਵੀ ਨਹੀਂ ਫੜੇ ਗਏ, ਪਰ ਉਹਨੂੰ ਇਸ ਗੱਲ ਦੀ ਫਿਕਰ ਹੁੰਦੀ ਆ ਵੀ ਇੰਨੀ ਫੀਮ ਤੇ ਇਹਦਾ ਮਤਲਬ ਵੀ ਇਹ ਖਾਂਦਾ ਖੁੰਦਾ ਵੀ ਹੋਊ। ਚੱਲ ਭਈ ਉਹਨੂੰ ਨਾ ਫਿਕਰ ਤਾਂ ਹੁੰਦੀ ਆ ਤੇ ਉਹ ਆਪਦੇ ਪਿਓ ਕੋਲ ਗੱਲ ਕਰਦੀ ਆ। ਉਹਦਾ ਪਿਓ ਕਹਿੰਦਾ ਵੀ ਇਹ ਤਾਂ ਗੱਲ ਗਲਤ ਆ, ਵੀ ਫੌਜ ਆ, ਫੌਜੀ ਤਾਂ ਇਹੋ ਜਿਹਾ ਕੰਮ ਬਿਲਕੁਲ ਵੀ ਨਹੀਂ ਕਰਦੇ, ਨਾ ਪੁਲਿਸ। ਜੇ ਚਲੋ ਅਗਲੇ ਕੋਲੇ ਮਾੜੀ ਮੋਟੀ ਖਾਣ ਨੂੰ ਹੋਵੇ ਤਾਂ ਆਪਾਂ ਮੰਨੀਏ ਵੀ ਰੱਖ ਲਈ, ਵੀ ਹੁਣ ਕਿੱਲੋ ਪੱਕੀ ਤਾਂ। ਤੇ ਉਹਨੂੰ ਭਈ ਫਿਕਰ ਹੋ ਜਾਂਦਾ ਤੇ ਉਹਦਾ ਪਿਓ ਉਹਨੂੰ ਐਂ ਕਹਿੰਦਾ ਪ੍ਰਨੀਤ ਨੂੰ ਵੀ ਤੂੰ ਇਹਦਾ ID card ਵੇਖ। ਤੇ ਚੱਲ ਭਈ ਉਹ ਨਾ ਲੋਕ ਲਾ ਕੇ ਚਾਬੀ ਤਾਂ ਆਪਦੇ ਨਾਲ ਹੀ ਲੈ ਜਾਂਦਾ, ਪਰ ਪ੍ਰਨੀਤ ਉਹਨੂੰ ਕਹਿੰਦੀ ਵੀ ਤੁਸੀਂ ਐਂ ਕਰੋ, ਤੁਸੀਂ ਮੈਨੂੰ ਆਪਣਾ ID card ਦਿਖਾਓ। ਉਹ ਕਹਿੰਦਾ ਵੀ ID card ਤਾਂ ਮੇਰਾ ਉੱਥੇ ਹੀ ਪਿਆ।
ਤੇ ਉਹ ਕਹਿੰਦੀ ਵੀ ਰਾਹ 'ਤੇ ਤੁਹਾਨੂੰ ਲੋੜ ਨਹੀਂ ਪੈਂਦੀ, ID card ਨਹੀਂ ਤੁਸੀਂ ਲਿਆਏ? ਉਹ ਕਹਿੰਦਾ ਵੀ ਤੂੰ ਬਾਹਲਾ ਨਹੀਂ ਮੇਰੇ ਬਾਰੇ ਪੁੱਛ ਰਹੀ? ਉਹ ਕਹਿੰਦੀ ਵੀ ਨਹੀਂ, ਮੈਂ ਤਾਂ ਵੈਸੇ ਹੀ ਪੁੱਛ ਰਹੀ ਹਾਂ, ਵੀ ਨਾ ਹੀ ਮੈਂ ਤੁਹਾਡੀ ਵਰਦੀ ਵੁਰਦੀ ਵੇਖੀ ਆ। ਉਹ ਕਹਿੰਦਾ ਹੁਣ ਮੈਂ ਵਰਦੀਆਂ ਇੱਥੇ ਥੋੜ੍ਹੀ ਚੱਕ ਕੇ ਤੁਰੀ ਫਿਰੂੰਗਾ, ਉੱਥੇ ਮੇਰੀ ਵਰਦੀ ਆ। ਚਲੋ ਭਾਈ, ਜਦੋਂ ਉਹਨੂੰ ਐਂ ਲੱਗਦਾ ਵੀ ਇਹ ਬਾਹਲੇ ਸਵਾਲ ਜਵਾਬ ਕਰਦੀ ਆ, ਤੇ ਉਹ ਚਲਿਆ ਜਾਂਦਾ ਵੀ ਮੇਰੀ ਛੁੱਟੀ ਖਤਮ ਹੋ ਗਈ। ਚਲਿਆ ਜਾਂਦਾ ਤੇ ਉਸ ਤੋਂ ਬਾਅਦ ਫੋਨ ਫਾਨ ਕਰਦਾ ਪ੍ਰਨੀਤ ਨੂੰ, ਗੱਲਬਾਤ ਹੁੰਦੀ ਆ। ਇਸੇ ਦੌਰਾਨ ਪ੍ਰਨੀਤ ਜਿਹੜੀ ਦੂਜੇ ਬੱਚੇ ਦੀ ਮਾਂ ਬਣ ਜਾਂਦੀ ਹੈ, ਬੇਟਾ ਹੁੰਦਾ, ਤੇ ਫਿਰ ਉਹ ਆਉਂਦਾ ਆਪਦੇ ਬੇਟੇ ਦੇ ਜਨਮ 'ਤੇ ਆਉਂਦਾ, ਉਹ ਖੁਸ਼ੀ ਹੁੰਦੀ ਆ। ਚਲੋ ਉਹਨੂੰ ਵੀ ਇਹ ਹੁੰਦਾ ਪ੍ਰਨੀਤ ਨੂੰ ਵੀ ਮੈਨੂੰ ਇੰਨਾ ਸ਼ੱਕ ਨਹੀਂ ਕਰਨਾ ਚਾਹੀਦਾ। ਪਰ ਜਦੋਂ ਹੁਣ ਉਹ ਆਉਂਦਾ, ਹੁਣ ਉਹ ਜਾਂਦਾ ਹੀ ਨਹੀਂ ਹੈਗਾ। ਤੇ ਉਹਨੂੰ ਕਹਿੰਦੀ ਹੈ ਵੀ ਤੂੰ ਜਾਂਦਾ ਨਹੀਂ? ਕਹਿੰਦਾ ਵੀ ਨਹੀਂ, ਹੁਣ ਨਹੀਂ ਮੈਂ ਜਾਂਦਾ, ਮੇਰੀ ਨਾ ਫੌਜ ਦੇ ਵਿੱਚ ਲੜਾਈ ਹੋ ਗਈ ਕਿਸੇ ਨਾਲ, ਵੀ ਜੇ ਮੈਂ ਉੱਥੇ ਗਿਆ ਤਾਂ ਮੇਰੀ ਜਾਨ ਨੂੰ ਖਤਰਾ। ਉਹ ਕਹਿੰਦੀ ਵੀ ਐਂ ਫਿਰ ਆਪਣਾ ਘਰ ਕਿਵੇਂ ਚੱਲੂਗਾ? ਤੇ ਉਹਨੂੰ ਸ਼ੱਕ ਵੀ ਹੁੰਦਾ ਵੀ ਐਂ ਫੌਜ ਦੀ ਨੌਕਰੀ ਇਹ ਕਿਵੇਂ ਛੱਡ ਸਕਦਾ। ਚੱਲ 2-4 ਦਿਨ ਉਹ ਰਹਿੰਦਾ ਤੇ ਉਹਨੂੰ ਨਾ ਵੀ ਅਜੀਬ ਜਿਹਾ ਵਿਵਹਾਰ ਲੱਗਦਾ ਉਹਦਾ, ਤੇ ਉਹ ਨੋਟ ਕਰਨ ਲੱਗ ਜਾਂਦੀ ਹੈ ਵੀ ਜਿਵੇਂ ਇਹਦਾ ਕੁਛ ਖਾਧਾ ਹੁੰਦਾ। ਉਹ ਆਪਣੇ ਪਿਓ ਨੂੰ ਬੁਲਾ ਲੈਂਦੀ ਆ ਫੋਨ ਕਰਕੇ। ਚਲੋ ਜਿਹੜਾ ਪ੍ਰਨੀਤ ਦਾ ਪਿਓ ਸੁਖਦੇਵ ਸਿੰਘ, ਉਹ ਵੀ ਐਂ ਨਹੀਂ ਸੀਗਾ, ਉਹ ਵੀ ਵਾਹਵਾ ਤੇਜ਼ ਤਰਾਰ ਬੰਦਾ ਸੀ। ਉਹ ਆਪਣੇ ਜਵਾਈ ਨੂੰ ਕਹਿੰਦਾ ਵੀ ਤੇਰੇ ਕਾਗਜ਼ ਪੱਤਰ ਕੁਛ, ਤੈਨੂੰ ਨੌਕਰੀ ਦਾ ਜੁਆਇਨਿੰਗ ਲੈਟਰ ਮਿਲਿਆ ਉਹ ਕੁਛ ਤਾਂ ਮੈਨੂੰ ਦਿਖਾ, ਵੀ ਤੂੰ ਨੌਕਰੀ ਤਾਂ ਕਰਦਾ, ਵੀ ਨਾ ਤਾਂ ਕਦੇ ਮੇਰੀ ਧੀ ਨੂੰ ਕੋਈ ਤਨਖਾਹ ਫੜਾਈ ਆ, ਵੀ ਨਾ ਹੀ ਤੇਰੇ 'ਚ ਕੋਈ ਨੌਕਰੀ ਵਾਲੀ ਅਸੀਂ ਤੁਹਾਡੀ ਕੋਈ ਚੀਜ਼ ਵੇਖੀ ਆ, ਵੀ ਉੱਤੋਂ ਤੂੰ ਫੀਮ ਲੈ ਕੇ ਆਇਆ ਸੀ ਕਿੱਲੋ, ਵੀ ਕੋਈ ਗੱਲ ਦੱਸ ਦੇ। ਤਾਂ ਫਿਰ ਜਿਹੜਾ ਬਚਿੱਤਰ ਸਿੰਘ ਆ, ਉਹ ਆਪਣੇ ਕੁੜਮ ਨੂੰ ਕਹਿੰਦਾ ਵੀ ਦੇਖ ਵੀ ਹੁਣ ਆਪਾਂ ਰਿਸ਼ਤੇਦਾਰ ਬਣ ਚੁੱਕੇ ਆ, ਮੇਰਾ ਪੁੱਤ ਤੁਹਾਡਾ ਜਵਾਈ ਬਣ ਚੁੱਕਿਆ, ਹੁਣ ਮੈਨੂੰ ਇਹ ਲੱਗਦਾ ਵੀ ਸਾਨੂੰ ਕੁਛ ਲੁਕਾਉਣ ਦਾ ਫਾਇਦਾ ਨਹੀਂ। ਫਿਰ ਬਚਿੱਤਰ ਸਿੰਘ ਆਪਣੇ ਪੁੱਤਰ ਦੀ ਸਾਰੀ ਕਰਤੂਤ ਆ ਜਿਹੜੀ ਉਹ ਆਪਣੇ ਕੁੜਮ ਨੂੰ ਸੁਣਾਉਂਦਾ ਵੀ ਸਾਡਾ ਮੁੰਡਾ ਕੋਈ ਨੌਕਰੀ ਨਹੀਂ ਕਰਦਾ, ਠੀਕ ਹੈ, ਵੀ ਇਹ ਤਾਂ ਨਸ਼ੇ ਦੀ ਬਲੈਕ ਕਰਦਾ, ਨਸ਼ੇ ਵੇਚਦਾ, ਤੇ ਠੀਕ ਹੈ ਪੈਸਾ ਸਾਡੇ ਬਹੁਤ ਆਉਂਦਾ, ਪਰ ਅਸੀਂ ਤਾਂ ਤੁਹਾਨੂੰ ਝੂਠ ਬੋਲਿਆ ਸੀ, ਕਿਉਂਕਿ ਉਹਨੂੰ ਇਹ ਸੀ ਵੀ ਹੁਣ ਕੀ ਕਰ ਦੇਣਗੇ। ਤਾਂ ਇਹ ਗੱਲ ਸੁਣ ਕੇ ਸੁਖਦੇਵ ਸਿੰਘ ਦੇ ਤੇ ਉਹਦੀ ਧੀ ਪ੍ਰਨੀਤ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਆ ਤੇ ਉਹ ਇੱਕ ਦੂਜੇ ਵੱਲ ਝਾਕਦੇ ਰਹਿ ਜਾਂਦੇ ਆ। ਤੇ ਫਿਰ ਪ੍ਰਨੀਤ ਆ ਜਿਹੜੀ ਉਹ ਉਹਦਾ ਡੈਡੀ ਕਹਿੰਦਾ ਵੀ ਚੱਲ ਮੇਰੇ ਨਾਲ ਚੱਲ, ਮੈਂ ਨਹੀਂ ਤੈਨੂੰ ਇੱਥੇ ਛੱਡਦਾ। ਉਹ ਕਹਿੰਦੀ ਵੀ ਹੁਣ ਮੈਂ ਜਾ ਕੇ ਕੀ ਕਰੂੰ ਡੈਡੀ, ਦੋ ਤਾਂ ਬੱਚੇ ਹੋ ਗਏ, ਵੀ ਚੱਲ ਜੋ ਕੁਛ ਮੇਰੇ ਕਰਮਾਂ ਦੇ ਵਿੱਚ। ਪਰ ਹੁਣ ਸੀ ਜਿਹੜਾ ਪ੍ਰਦੀਪ ਸਿੰਘ ਸੀ, ਉਹ ਨਸ਼ੇ ਸ਼ਰੇਆਮ ਕਰਨ ਲੱਗ ਗਿਆ ਸੀ, ਭੁੱਕੀ ਖਾਣੀ, ਫੀਮ ਖਾਣੀ, ਹੋਰ ਵੀ ਕਈ ਤਰ੍ਹਾਂ ਦੇ ਨਸ਼ੇ ਉਹ ਕਰਦਾ ਸੀ। ਉਹਨੂੰ ਪ੍ਰਨੀਤ ਦਾ ਕੋਈ ਡਰ ਹੀ ਨਹੀਂ ਰਿਹਾ ਸੀ। ਪ੍ਰਨੀਤ ਜਦੋਂ ਰੋਕਦੀ ਟੋਕਦੀ ਤਾਂ ਉਹਦੀ ਕੁੱਟਮਾਰ ਕਰਦਾ। ਇੱਕ ਦਿਨ ਪ੍ਰਦੀਪ ਨੇ ਪ੍ਰਨੀਤ ਦੀ ਵਾਹਵਾ ਕੁੱਟਮਾਰ ਕੀਤੀ ਤੇ ਪ੍ਰਨੀਤ ਆ ਜਿਹੜੀ ਉਹ ਆਪਣੇ ਪਿਓ ਨੂੰ ਫੋਨ ਕਰ ਦਿੰਦੀ ਆ ਤੇ ਉਹਦਾ ਪਿਓ ਉਹਨੂੰ ਲੈ ਜਾਂਦਾ। ਪਰ ਪੇਕੇ ਆਈ ਵੀ ਉਹ ਇਹੀ ਸੋਚਦੀ ਆ ਵੀ ਇੱਥੇ ਵੀ ਮੈਂ ਕਿੰਨਾ ਕੁ ਚਿਰ ਬੈਠੀ ਰਹੂੰਗੀ, ਕੱਲ੍ਹ ਨੂੰ ਮੇਰਾ ਭਰਾ ਵਿਆਹਿਆ ਜਾਊ, ਮੇਰੀ ਭਰਜਾਈ ਆ ਜਾਊ, ਵੀ ਉਹਨੇ ਕਿਹੜਾ ਮੈਨੂੰ ਇੱਥੇ ਜਰਨਾ। ਤੇ ਉਹ ਆਪਦੇ ਪਿਓ ਨੂੰ ਇੱਕ ਗੱਲ ਕਹਿੰਦੀ ਆ ਕਿ ਡੈਡੀ, ਤੂੰ ਮੇਰਾ ਰਿਸ਼ਤਾ ਕੀਤਾ, ਵੀ ਆਪਾਂ ਕਿੰਨੀ ਵੱਡੀ ਗਲਤੀ ਕੀਤੀ, ਆਪਾਂ ਲੋਕਾਂ ਦੀਆਂ ਤੇ ਮਾਂ ਪਿਓ ਦੀਆਂ ਕਹੀਆਂ ਗੱਲਾਂ ਤੇ ਆਪਾਂ ਉਹਨੂੰ ਏਅਰ ਫੋਰਸ ਦੇ ਵਿੱਚ ਮੰਨ ਲਿਆ, ਵੀ ਕੀ ਆਪਾਂ ਕਾਗਜ਼ ਨਹੀਂ ਵੇਖਣੇ ਜ਼ਰੂਰੀ ਸਮਝੇ।
ਤੇ ਉਹ ਫਿਰ ਨਾ ਮਤਲਬ ਕਹਿੰਦੀ ਆ ਵੀ ਜਿਹਨੂੰ ਵੀ ਉਹ ਮਿਲਦੀ ਆ, ਉਹ ਕਹਿੰਦੀ ਆ ਵੀ ਰਿਸ਼ਤਾ ਜਿਹਨੇ ਵੀ ਕਰਨਾ, ਉਹ ਸਾਰਿਆਂ ਨੂੰ ਇੱਕ ਸਿੱਖਿਆ ਦਿੰਦੀ ਆ ਵੀ ਆਪਣੀ ਧੀ ਦਾ ਰਿਸ਼ਤਾ ਕਰਨ ਤੋਂ ਪਹਿਲਾਂ ਜੇ ਤੁਹਾਨੂੰ ਕੋਈ ਇਹ ਕਹਿੰਦਾ ਵੀ ਮੁੰਡਾ ਸਰਕਾਰੀ ਨੌਕਰੀ ਕਰਦਾ, ਤਾਂ ਉਹਦੇ ਕਾਗਜ਼ ਪੱਤਰ ਜ਼ਰੂਰ ਦੇਖੋ ਤੇ ਨਸ਼ਿਆਂ ਬਾਰੇ ਪੁੱਛ ਪੜਤਾਲ ਵੀ ਜ਼ਰੂਰ ਕਰੋ, ਕਿਉਂਕਿ ਜੇ ਇੱਕ ਮੁੰਡਾ ਨਸ਼ੇ ਕਰਦਾ ਨਾ, ਤਾਂ ਕੁੜੀ ਦੀ ਸਾਰੀ ਜ਼ਿੰਦਗੀ ਹੈ ਜਿਹੜੀ ਬਰਬਾਦ ਹੋ ਜਾਂਦੀ ਆ। ਭਾਵੇਂ ਕਿ ਪਰਨੀਤ ਨੇ ਹੁਣ ਇਹ ਗੱਲ ਮੰਨ ਲਈ ਸੀ ਵੀ ਜਿੱਦਾਂ ਦਾ ਵੀ ਹੈ ਉਹ ਮੇਰਾ ਪਤੀ ਆ, ਮੈਂ ਉਹਦੇ ਨਾਲ ਹੀ ਰਹੂੰ। ਤੇ ਫਿਰ ਉਹਦਾ ਪਿਓ ਵੀ ਉਹਨੂੰ ਕਹਿੰਦਾ ਵੀ ਜੇ ਤੂੰ ਇਹ ਫੈਸਲਾ ਕਰ ਹੀ ਲਿਆ ਵੀ ਤੂੰ ਉਹਦੇ ਨਾਲ ਹੀ ਰਹਿਣਾ, ਫਿਰ ਤੂੰ ਉਹਨੂੰ ਰੋਕੀ ਟੋਕੀ ਨਾ, ਕਿਉਂਕਿ ਰੋਕੇ ਟੋਕੇ ਤੋਂ ਕਿਹੜਾ ਉਹ ਨਸ਼ੇ ਕਰਨੋਂ ਹਟ ਜਾਂਦਾ ਵੀ, ਪਰ ਮੈਥੋਂ ਤੇਰਾ ਸਾਰੀ ਉਮਰ ਇਹ ਦੁੱਖ ਦੇਖਿਆ ਨਹੀਂ ਜਾਣਾ। ਉਹ ਕਹਿੰਦੀ ਫਿਰ ਬਾਦੜੀਆਂ ਸਜਾਦੜੀਆਂ ਨਿਭਣ ਸਿਰਾਂ ਦੇ ਨਾਲ, ਵੀ ਹੁਣ ਤਾਂ ਜੋ ਵੀ ਆ ਵੀ ਡੈਡੀ ਮੈਂ ਆਪਦੇ ਸਿਰ ਦੇ ਨਾਲ ਹੀ ਨਿਭਾਉਣਾ, ਕੱਲ੍ਹ ਨੂੰ ਮੇਰੇ ਬੱਚੇ ਵੱਡੇ ਹੋ ਜਾਣਗੇ। ਪਰ ਉਹਨੂੰ ਇਸ ਗੱਲ ਦਾ ਡਰ ਹੁੰਦਾ ਵੀ ਕਿਤੇ ਮੇਰੇ ਬੱਚੇ ਵੱਡੇ ਹੋ ਕੇ ਇਹ ਵੀ ਨਸ਼ਿਆਂ 'ਚ ਨਾ ਪੈ ਜਾਣ। ਨਸ਼ੇ ਆ ਨਾ ਜਿਹੜੇ, ਉਹ ਬਰਬਾਦੀ ਦਾ ਕਾਰਨ ਬਣਦੇ ਆ। ਉਹ ਇੱਕ ਨਹੀਂ ਸਗੋਂ ਕਈ ਪੀੜ੍ਹੀਆਂ ਨੂੰ ਖਤਮ ਕਰ ਦਿੰਦੇ ਆ। ਤੇ ਧੀਆਂ ਦੇ ਪਿਓਆਂ ਨੂੰ ਮੇਰੀ ਇੱਕ ਗੁਜ਼ਾਰਿਸ਼ ਆ, ਅੱਜ ਕੱਲ੍ਹ ਦੇ ਸਮੇਂ ਦੀ ਖਾਸ ਲੋੜ ਹੈ ਵੀ ਜਦੋਂ ਅਸੀਂ ਆਪਣੀ ਧੀ ਦਾ ਰਿਸ਼ਤਾ ਕਰਨਾ ਤਾਂ ਕਾਹਲ ਨਾ ਕਰੋ, ਕਈ ਥਾਂ ਤੋਂ ਪੁੱਛ ਪੜਤਾਲ ਕਰੋ, ਮੁੰਡਾ ਕਿਹਦੇ ਨਾਲ ਰਹਿੰਦਾ, ਕਿੱਥੇ ਉਹਦੀ ਬੈਠਣੀ ਉੱਠਣੀ ਆ, ਕੀ ਉਹਦੀ ਸੰਗਤ ਆ। ਤੇ ਜੇ ਕੋਈ ਕਹਿੰਦਾ ਵੀ ਸਰਕਾਰੀ ਨੌਕਰੀ ਕਰਦਾ ਜਾਂ ਪ੍ਰਾਈਵੇਟ ਨੌਕਰੀ ਕਿਤੇ ਵੀ ਕਹਿੰਦਾ, ਤਾਂ ਪੁੱਛ ਪੜਤਾਲ ਆ ਨਾ ਜਿਹੜੀ ਥੋੜ੍ਹੀ ਬਹੁਤੀ ਕਰ ਲੈਣੀ ਚਾਹੀਦੀ ਆ। ਥੋੜ੍ਹੀ ਬਹੁਤੀ ਕੀ ਪੂਰੀ, ਕਿਉਂਕਿ ਹੁਣ ਇੱਕ ਧੀ ਦੀ ਜ਼ਿੰਦਗੀ ਦਾ ਸਵਾਲ ਹੁੰਦਾ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਾਂਦੇ ਜਾਂਦੇ ਆਪਾਂ ਪਹਿਲਾਂ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਬਹੁਤ ਸੋਹਣੀ ਸਟੋਰੀ। ਰਾਜਕੁਮਾਰ, ਬਹੁਤ ਵਧੀਆ ਕਹਾਣੀ। ਹਰਜਿੰਦਰ ਨਹਿਲ, ਹਰਜਿੰਦਰ ਨਹਿਲ ਸੰਗਰੂਰ ਤੋਂ, ਨਾਈਸ ਸਟੋਰੀ ਭੈਣ ਜੀ। ਪ੍ਰਗਟ ਸਿੰਘ ਦੀ ਆਈਡੀ ਤੋਂ ਮੇਰੀ ਭੈਣ ਗੁਰਮੀਤ ਮਖੂ ਤੋਂ, ਬਹੁਤ ਸੋਹਣੀ ਕਹਾਣੀ ਜੀ, ਆਪਣੀ ਮਰਜ਼ੀ ਨਾਲ ਰਿਸ਼ਤੇ ਅਕਸਰ ਦੁੱਖ ਹੀ ਲੈਂਦੇ ਨੇ। Happy Singh, Happy Singh, very nice story sister ਜੀ। ਅੱਗੇ Narinder Kaur, nice story. Avtar Kaur, very nice story ਜੀ। ਗੱਗੂ ਗਿੱਲ, ਇਹਨਾਂ ਨੇ ਇਮੋਜੀ ਭੇਜਿਆ। Raj, very nice story ma'am. Gurpreet Singh, ਇਹਨਾਂ ਨੇ ਵੀ ਇਮੋਜੀ ਭੇਜਿਆ। Ajaib Singh Gharat, good story sister ਜੀ। ਤੀਰਥ ਕੌਰ, ਕਹਾਣੀ ਵਧੀਆ ਸੀ, ਆਪਣੀ ਮਰਜ਼ੀ ਨਾਲ ਕੀਤੇ ਰਿਸ਼ਤੇ ਅਕਸਰ ਦੁੱਖ ਹੀ ਦਿੰਦੇ ਨੇ। ਬਨੀਤਾ ਰਾਣੀ, ਵੈਰੀ ਨਾਈਸ। ਪੁੱਤ 2 ਨੰਬਰ ਲਾਈਕ। ਪੁੱਤ ਤੇਰੀਆਂ ਕਹਾਣੀਆਂ ਮੈਨੂੰ ਬਹੁਤ ਵਧੀਆ ਲੱਗਦੀਆਂ। ਬੇਟਾ ਨਾਂ ਹਰਜੀਤ ਸਿੰਘ, ਪਿੰਡ ਮਿੱਠੜੀ ਬੁੱਧਗਿਰ, ਨੇੜੇ ਬਾਦਲ, ਜ਼ਰੂਰ ਬੋਲੀਂ ਪੁੱਤ। ਇਹ ਨੇ ਹਰਜੀਤ ਸਰਾਂ ਜੀ। ਹਾਂਜੀ ਅੰਕਲ, ਮਿੱਠੜੀ ਬੁੱਧਗਿਰ ਮੈਂ ਸੁਣਿਆ ਪਿੰਡ ਦਾ ਨਾਮ, ਕਿਉਂਕਿ ਮੇਰੇ ਨਾਲ ਦੇ ਅਧਿਆਪਕ ਮੈਡਮ ਨੇ ਉੱਥੇ ਇੱਕ, ਉੱਥੇ ਵਿਆਹੇ ਆ ਉਹ, ਤੁਹਾਡੇ ਪਿੰਡ ਹੀ ਵਿਆਹੇ ਹੋਏ ਨੇ। ਨਾਮ ਉਹਨਾਂ ਦਾ ਜਸਪਾਲ ਕੌਰ ਆ। ਉਹ ਵਿਚਾਰੇ ਹੈਂਡੀਕੈਪਟ ਨੇ, ਕਿਉਂਕਿ ਉਹ ਜਦੋਂ ਆਪਦੀ ਕਈ ਵਾਰੀ ਫੋਟੋ ਪਾਉਂਦੇ ਆ ਨਾ, ਉਹਨਾਂ ਦੇ ਸਕੂਲ ਦਾ ਨਾਮ ਮਿੱਠੜੀ ਬੁੱਧਗਿਰ ਲਿਖਦੇ ਹੁੰਦੇ ਆ ਉਹ। ਅਤੇ ਮੈਂ ਸੋਚਦੀ ਹੁੰਦੀ ਆ ਵੀ ਬਠਿੰਡੇ ਜ਼ਿਲ੍ਹੇ ਦਾ ਹੀ ਇਹ ਪਿੰਡ ਆ, ਵੀ ਮੈਂ ਨਾਮ ਨਹੀਂ ਕਦੇ ਸੁਣਿਆ। ਅਤੇ ਕੀ ਤੁਸੀਂ ਉਹਨਾਂ ਨੂੰ ਜਾਣਦੇ ਹੋ ਤਾਂ ਤੁਸੀਂ ਮੈਨੂੰ ਜ਼ਰੂਰ ਦੱਸਿਓ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਕੱਲ੍ਹ ਨੂੰ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।